ਸੰਸਥਾ ਵੱਲੋਂ ਕੀਤੀ ਹੈ। ਇਸ ਤੋਂ ਇਲਾਵਾ ਪਟਿਆਲਾ ਗੇਟ ਜਿਹੜੇ ਆਪਣੇ ਪ੍ਰੋਗਰਾਮ ਚਾਲੂ ਹੋਊਗਾ, ਉੱਤੇ ਆਪਣੇ ਐਮਐਲਏ ਸਾਹਿਬ ਗੁਰਦੇਵ ਸਿੰਘ ਦੇਵਮਾਨ ਜੀ ਉਸ ਦਿਨ ਦੇ ਮੁੱਖ ਮਹਿਮਾਨ ਹੈ। ਜੋ ਜਿਹੜੀ ਆਪਣੀ ਹੰਡੋਲੇ ਦੀ। ਇਸ ਤੋਂ ਇਲਾਵਾ ਤਿੰਨ ਆਪਾਂ ਨੇ ਬੈਂਡ ਕੀਤੇ ਨੇ। ਇੱਕ ਆਪਾਂ ਨੇ ਲੋਕਲ ਬੈਂਡ ਕੀਤਾ ਹੈ, ਇੱਕ ਲੁਧਿਆਣੇ ਤੋਂ ਮਹਾਰਾਜਾ ਬੈਂਡ ਕੀਤਾ ਹੈ ਤੇ ਇੱਕ ਫੌਜੀ ਬੈਂਡ ਕੀਤਾ ਹੈ ਜੀ। ਤਿੰਨ ਬੈਂਡ ਆਉਣਗੇ। ਫੁੱਲਾਂ ਦੀ ਰੇਹੜੀ ਹਰ ਸਾਲ ਦੀ ਤਰ੍ਹਾਂ ਸ਼ੰਭੂਨਾਥ ਵੀਰ ਜੀ ਉਹਨਾਂ ਦੀ ਸੰਸਥਾ ਵੱਲੋਂ ਹੋਊਗੀ, ਮਾਤਾ ਇਹਨਾਂ ਵੱਲੋਂ ਹੋਊਗਾ। ਹਾਥੀ ਆਪਣੇ ਆਣਗੇ, ਉਦੋਂ ਦੋ ਊਠ ਆਣਗੇ, ਘੋੜੇ, ਤਾਸੇ ਪਤਾਸੇ।
ਤੇ ਸਾਰਿਆਂ ਨੂੰ ਬੇਨਤੀ ਹੈ ਕਿ ਸ਼ੋਭਾ ਯਾਤਰਾ ਦੇ ਨਾਲ ਚੱਲਣ ਦੀ ਕਿਰਪਾਲਤਾ ਕਰਨੀ ਹੈ। ਕੀ ਹੁੰਦਾ ਹੈ, ਪੰਜ ਸੱਤ ਦਸ ਬੰਦੇ ਰਹਿੰਦੇ ਨੇ ਜਿਹੜੇ ਜਿਹੜੇ ਮੇਨ ਮੇਨ ਮੋਢੀ ਮੋਢੀ ਹੁੰਦੇ ਨੇ, ਜਦੋਂ ਆਪਾਂ ਸ਼ੋਭਾ ਯਾਤਰਾ ਦੇ ਨਾਲ ਚੱਲਦੇ ਹੁੰਦੇ ਹਾਂ। ਕਿਰਪਾ ਕਰਕੇ ਸਾਰੇ ਸੰਸਥਾ ਦੇ ਜਿੰਨੇ ਪ੍ਰਧਾਨ ਨੇ, ਸੈਕਟਰੀ ਨੇ, ਉਹ ਇਹਨਾਂ ਦੇ ਨਾਲ ਲੱਗ ਕੇ ਹੰਡੋਲੇ ਦੇ ਨਾਲ ਨਾਲ ਚੱਲਣ, ਤਾਂ ਜੋ ਇਹ ਜਿਹੜਾ ਕੰਮ ਹੈ ਬਹੁਤ ਵਧੀਆ ਤਰੀਕੇ ਨਾਲ ਦਿਖ ਸਕੇ ਤੇ ਵਧੀਆ ਤਰੀਕੇ ਨਾਲ ਹੋ ਸਕੇ।
ਇਹ ਜੀ ਅ, ਬਾਵਨ ਭਗਵਾਨ ਜੀ ਦਾ ਦਿਨ ਮਨਾਉਣ ਵਾਸਤੇ ਅੱਜ ਮੀਟਿੰਗ ਹੋਈ ਹੈ ਨਾਭਾ ਉਤਸਵ ਸੰਮਤੀ ਵੱਲੋਂ ਜੀ। ਔਰ ਸਾਨੂੰ ਇਹ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਰੇ ਦੇਸ਼ ਦੇ ਵਿੱਚ ਸਿਰਫ ਦੋ ਤਿੰਨ ਜਗ੍ਹਾ ਤੇ ਹੀ ਬਾਵਨ ਦੁਆਦਸ਼ੀ ਮਨਾਈ ਜਾਂਦੀ ਹੈ, ਨਾਭਾ, ਪਟਿਆਲਾ ਔਰ ਅੰਬਾਲਾ। ਔਰ ਸਾਨੂੰ ਇਸ ਤੋਂ ਵੀ ਹੋਰ ਬੜੀ ਮਾਣ ਦੀ ਗੱਲ ਆ ਵੀ ਨਾਭੇ ਦੇ ਵਿੱਚ ਵੀ ਇਹਨਾਂ ਦੋਨਾਂ ਸ਼ਹਿਰਾਂ ਤੋਂ ਵੀ ਵੱਧ ਬੜੇ ਧੂਮਧਾਮ ਨਾਲ ਮਨਾਈ ਜਾਂਦੀ ਹੈ। ਇਹਦੇ ਵਿੱਚ ਬੈਂਡ ਹੋਣਗੀਆਂ, ਟਿੱਪਰੀਆਂ ਹੋਣਗੀਆਂ, ਡਾਂਡੀਆ ਹੋਊਗਾ, ਮਤਲਬ ਕਿ ਝਾਕੀਆਂ ਹੋਣਗੀਆਂ, ਹਾਥੀ ਹੋਣਗੇ, ਘੋੜੇ ਹੋਣਗੇ, ਊਠ ਹੋਣਗੇ। ਬੜੀ ਸ਼ਰਧਾ ਦੇ ਨਾਲ ਸਾਰੀਆਂ ਸੰਸਥਾਵਾਂ, ਜਿੰਨੀਆਂ ਵੀ ਧਾਰਮਿਕ ਔਰ ਜ- ਸਾਡੀਆਂ ਸਮਾਜਿਕ ਸੰਸਥਾਵਾਂ ਨੇ, ਸਾਰੀਆਂ ਇਕੱਠੀਆਂ ਹੋ ਕੇ ਬਾਵਨ ਭਗਵਾਨ ਜੀ ਦਾ ਦਿਨ ਬਹੁਤ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾ ਰਹੀਆਂ ਨੇ। Thank you ਜੀ।
ਜੋ ਬਾਬਾ ਦੁਆਦਸ਼ੀ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਪਰਸੋਂ ਨੂੰ, ਅਹ ਕੀ ਕਹਿਣਾ ਚਾਹੁੰਦੇ ਹੋ?
ਇਸ ਤੇ ਇਹੀ ਕਹਿਣਾ ਚਾਹੁੰਦਾ ਜੀ, ਬਾਵਨ ਦੁਆਦਸ਼ੀ ਦਾ ਤਿਉਹਾਰ ਹੈ ਜਿਹੜਾ ਬੜੀ ਧੂਮ-ਧਾਮ ਨਾਲ ਨਾਭਾ ਸ਼ਹਿਰ ਦੇ ਵਿੱਚ ਉੱਨੀ ਵੀਹ ਸਾਲ ਤੋਂ ਮਨਾਇਆ ਜਾ ਰਿਹਾ ਔਰ ਲੋਕ ਜਿਹੜੇ ਸ਼ਹਿਰ ਦੇ ਨਿਵਾਸੀ ਨੇ ਬੜੀ ਖੁਸ਼ ਹੋ ਕੇ ਤੇ ਬੜੇ ਸ਼ਰਧਾ ਨਾਲ ਦੇਖਦੇ ਨੇ ਇਸ ਨੂੰ।
ਠੀਕ ਹੈ, ਤੇ ਕੀ ਕੀ ਤਿਆਰੀ ਚੱਲ ਰਹੀ ਹੈ?
ਤਿਆਰੀਆਂ ਜੀ, ਝਾਕੀਆਂ ਬਣਾਉਂਦੇ ਨੇ ਸਾਰੇ ਮੰਦਰਾਂ ਵਾਲੇ ਤੇ ਕੀਰਤਨ ਮੰਡਲ ਦਿੰਦੇ ਨੇ, ਹੰਡੋਲਾ ਹੁੰਦਾ ਮਾ ਠਾਕੁਰ ਜੀ ਦਾ, ਜੋਤ ਹੁੰਦੀ ਆ ਮਾਤਾ ਰਾਣੀ ਦੀ, ਟਿੱਪਰੀਆਂ ਹੁੰਦੀਆਂ ਨੇ। ਇਹ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਨੇ।
ਬਾਤੀ ਸਾਹਿਬ, ਅਹ ਜੋ ਬਾਵਨ ਦੁਆਦਸ਼ੀ ਦੀਆਂ ਤਿਆਰੀਆਂ ਚੱਲ ਰਹੀਆਂ, ਕੀ ਕਹਿਣਾ ਚਾਹੁੰਦੇ ਹੋ ਨਾਭੇ ਦੇ ਲੋਕਾਂ?
ਬਾਵਨ ਦਵਾਸਤੀ ਦੀ ਅੱਜ ਮੀਟਿੰਗ ਸਾਰੀ ਪ੍ਰੈਸ ਨੇ ਤੁਸੀਂ ਕਵਰ ਕੀਤੀ ਹੈ। ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ, ਕਿਉਂਕਿ ਨਾਭਾ ਉਤਸਵ ਸੰਮਤੀ ਨਾਭਾ ਦੇ ਪ੍ਰਧਾਨ ਕ੍ਰਿਸ਼ਨ ਮੰਗਲਾ ਜੀ, ਸੈਕਟਰੀ ਨੀਤਨ ਜੈਨ ਜੀ, ਕੈਸ਼ੀਅਰ ਔਰ ਸਾਡੇ ਹਰੀ ਸੇਠ ਜੀ ਉਰੀ ਸਾਰੀ ਮੁੱਖ ਸਰਪ੍ਰਸਤ ਸਰਪ੍ਰਸਤ ਸਾਰੇ ਮੰਦਰ ਕਮੇਟੀਆਂ ਦੇ ਪ੍ਰਧਾਨ ਸਾਹਿਬਾਨ, ਸੈਕਟਰੀ ਸਾਹਿਬਾਨ ਉਰੇ ਆਏ ਨੇ ਔਰ ਮੁਕੰਮਲ ਸਾਡੀਆਂ ਤਿਆਰੀਆਂ ਨੇ। ਬੜੀ ਧੂਮ-ਧਾਮ ਦੇ ਨਾਲ ਜਿਹੜੀ ਅਸੀਂ ਸਵਾਰੀ ਆ ਪਟਿਆਲਾ ਗੇਟ ਛੇ ਸਾਢੇ ਛੇ ਵਜੇ ਸ਼ੁਰੂ ਕਰਕੇ ਰਾਤ ਨੂੰ ਇੱਥੇ ਚੌਂਕ ਦੇ ਵਿੱਚ ਅਸੀਂ ਜਿਵੇਂ ਪਹਿਲਾਂ ਬਾਰਾਂ ਸਾਢੇ ਬਾਰਾਂ ਵਜੇ ਪਹੁੰਚਦੇ, ਉਸ ਤਰ੍ਹਾਂ ਪਹੁੰਚਾਂਗੇ। ਔਰ ਬੜਾ ਸ਼ਹਿਰ ਦੇ ਵਿੱਚ ਉਤਸ਼ਾਹ ਆ, ਘੱਟੋ ਘੱਟ ਪੰਜਾਹ ਸੱਠ ਜਗ੍ਹਾ ਜਿਹੜੀਆਂ ਸਟਾਲਾਂ ਨੇ ਉਹ ਲੱਗ ਰਹੀਆਂ ਨੇ ਔਰ ਸਾਡੀਆਂ ਮੰਦਰ ਕਮੇਟੀਆਂ ਵੀ ਲਾ ਰਹੀਆਂ। ਆਮ ਸਾਡੇ ਵਪਾਰੀ ਵਰਗ, ਦੁਕਾਨਦਾਰ ਭਰਾ ਵੀ ਉਹ ਵੀ ਕਹਿ ਰਹੇ ਨੇ ਅਸੀਂ ਸਾਡਾ ਪੂਰਾ welcome ਕਰਕੇ ਔਰ ਭਗਵਾਨ ਦਾ ਇਹ ਬਾਵਨ ਭਗਵਾਨ ਦਾ ਜਿਹੜਾ ਤਿਉਹਾਰ ਆ ਧੂਮਧਾਮ ਨਾਲ ਮਨਾਵਾਂਗੇ।
ਹਾਂ ਸਰ, ਜਿਹੜੀ ਅੱਜ ਮੀਟਿੰਗ ਹੋਈ ਹੈ, ਉਹਦੇ ਬਾਰੇ ਕੀ ਕਹਿਣਾ?
ਹਾਂਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਾਭਾ ਉਤਸਵ ਸਮਿਤੀ ਨਾਭਾ ਵੱਲੋਂ ਬਾਵਨ ਦਵਾਸਤੀ ਦਾ ਤਿਉਹਾਰ ਬੜੇ ਹਰਸ਼ੋ ਉਲਾਸ ਤੇ ਖੁਸ਼ੀ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਚੌਂਕ ਦੇਵੀ ਮੰਦਿਰ ਦੇ ਵਿੱਚ ਸਾਡੀਆਂ ਸਾਰੀਆਂ ਸੱਤਰ ਬਹੱਤਰ ਸੰਸਥਾਵਾਂ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਪਰਸੋਂ ਬਾਵਨ ਦਵਾਸਤੀ ਦੇ ਨਿਕਲਣ ਵਾਲੀ ਸ਼ੋਭਾ ਯਾਤਰਾ ਦੀ ਸਾਰੀ ਰੂਪਰੇਖਾ ਤਿਆਰ ਕੀਤੀ ਗਈ ਹੈ। ਇਸ ਦੇ ਵਿੱਚ ਜਿਸ ਤਰ੍ਹਾਂ ਹਰੀ ਕ੍ਰਿਸ਼ਨ ਸੇਠ ਜੀ ਨੇ ਦੱਸਿਆ, ਹਾਥੀ, ਘੋੜੇ, ਪਾਲਕੀ, ਮਾਤਾ ਦੀ ਜੋਤ, ਠਾਕੁਰ ਜੀ ਦਾ ਹੰਡੋਲਾ, ਝਾਕੀਆਂ, ਟਿੱਪਰੀਆਂ, ਡਾਂਡੀਆਂ, ਬੈਂਡ, ਇਹ ਸਾਰੇ ਹੋਣਗੇ ਤੇ ਸਾਰੇ ਸ਼ਹਿਰ ਵਾਸੀ ਬੜੇ ਹਰਸ਼ੋ ਉਲਾਸ ਤੇ ਉਤਸ਼ਾਹ ਦੇ ਨਾਲ ਇਹ ਤਿਉਹਾਰ ਨੂੰ ਮਨਾਉਂਦੇ ਨੇ। ਸੋ ਇਸ ਸਾਲ ਵੀ ਅਸੀਂ ਆਪਣੇ ਪੂਰੇ ਉਹਦੇ ਨਾਲ ਇਸ ਤਿਉਹਾਰ ਨੂੰ ਮਨਾ ਰਹੇ ਹਾਂ ਤੇ ਸਾਰਾ ਸ਼ਹਿਰ ਦੁਲਹਨ ਦੀ ਤਰ੍ਹਾਂ ਉਸ ਦਿਨ ਸਜਿਆ ਹੋਇਆ ਹੁੰਦਾ ਹੈ ਤੇ ਸਟਾਲਾਂ ਲੱਗੀਆਂ ਨੇ, ਆਤਿਸ਼ਬਾਜ਼ੀ ਦਾ ਪ੍ਰਬੰਧ ਹੈ ਜੀ ਸੁੰਦਰ, ਤੇ ਅੰਤ ਵਿੱਚ ਚੌਂਕ ਦੇ ਵਿੱਚ ਅਸੀਂ ਠਾਕੁਰ ਜੀ ਦਾ ਪੂਜਾ ਕਰਾਂਗੇ ਇਸ ਵਾਰ।